ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਸਰਦਾਰ ਪ੍ਰੇਮ ਸਿੰਘ ਜੀ ਨਥਲਪੁਰ ਵਾਲੇ, ਜਿਹੜੇ ਕਿ ਪਿੰਡ ਮਾਨਗੜ੍ਹ ਰਹਿੰਦੇ ਆ, ਜ਼ਿਲ੍ਹਾ ਰੋਪੜ 'ਚ। ਉਹਨਾਂ ਨਾਲ ਅੱਜ ਆਪਾਂ ਤੁਹਾਡੀ ਵਿਸ਼ੇਸ਼ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਤੇ ਬਾਈ ਦੇ ਦੇਖੋ ਕਿੰਨਾ ਕੁਛ ਘਰ ਦੇ ਵਿੱਚ ਰੱਖਿਆ ਹੋਇਆ ਹੈ। ਨਾਲੇ ਸਾਰੇ ਪਰਿਵਾਰ ਨੂੰ ਮਿਲਾਉਂਦੇ ਹਾਂ, ਨਾਲੇ ਕਿਆ ਕਿਆ ਆਈਟਮਾਂ ਬਾਈ ਨੇ ਰੱਖੀਆਂ ਹੋਈਆਂ, ਉਹਨਾਂ ਦੇ ਨਾਲ ਤੁਹਾਡੀ ਸਾਰੀ ਵੀਡੀਓ ਦਿਖਾਉਂਦੇ ਹਾਂ। ਅੱਛਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਫਿਰ ਆਪਾਂ ਨੂੰ ਆਪਣਾ ਪਿਛਲਾ ਪਿੰਡ ਕਿਹੜਾ ਫਿਰ ਆਪਣਾ?
ਨਥਲਪੁਰ।
ਨਥਲਪੁਰ।
ਹਾਂਜੀ।
ਉੱਚੀ ਬੋਲਣਾ। ਅੱਛਾ, ਨਥਲਪੁਰ ਮੋਰਿੰਡੇ ਦੇ ਕੋਲ ਹੈ?
ਹਾਂਜੀ, ਹਾਂਜੀ।
ਅੱਛਾ, ਤੇ ਉਰੇ ਆਇਆਂ ਨੂੰ ਆਪਾਂ ਨੂੰ ਕਿੰਨੀ ਦੇਰ ਹੋ ਗਈ? ਇਹ ਮਾਨਗੜ੍ਹ ਦੀ ਜ਼ਮੀਨ ਹੈ?
ਮਾਨਗੜ੍ਹ।
ਅੱਛਾ ਜੀ, ਉਰੇ ਆਇਆਂ ਨੂੰ ਫਿਰ ਕਿੰਨੀ ਦੇਰ ਹੋ ਗਈ ਆਪਾਂ ਨੂੰ?
ਅਸੀਂ 72 ਚ ਲਈ ਏ, 73 ਚ ਵਸੋਂ ਕਰੀ ਏ।
ਅੱਛਾ, 73 ਸਾਲ ਚ ਆ ਗਏ ਉਰੇ?
ਹਾਂ ਜੀ।
ਓਕੇ, ਓਕੇ, ਓਕੇ। ਠੀਕ, ਉਦੋਂ ਤਾਂ ਫਿਰ ਉਰੇ ਬੇਟ 'ਚ ਪਾਣੀ ਬਹੁਤ ਹੁੰਦਾ ਤਾ।
ਪਾਣੀ ਦਾ ਕਿਆ ਹੁੰਦਾ, ਸੇਮ ਤੀ।
ਬੇਟ ਦੇ ਨਾਂ ਤੇ ਲੋਕ ਉਦੋਂ ਤਾਂ ਡਰਦੇ ਹੁੰਦੇ ਤੇ ਕਹਿੰਦੇ ਬੇਟ 'ਚ ਨਹੀਂ ਜਾਣਾ ਹੈਗਾ।
ਸਾਡਾ ਘਰ ਦੇ ਮੰਨਦੇ ਨਹੀਂ ਤੇ ਆਉਣਾ, ਮੈਂ ਜਾਊਂਗਾ।
ਅੱਛਾ ਜੀ।
ਹਾਂ, ਮੈਂ ਜਾਊਂ, ਕੋਈ ਗੱਲ ਨਹੀਂ। ਕਹਿੰਦੇ ਉੱਥੇ ਤਾਂ ਸੇਮ ਹੈ, ਪਾਣੀ ਬਹੁਤ ਆਉਂਦਾ ਹੈ।
ਹਾਂ।
ਜਾਂ ਪਾਣੀ ਆਇਆ ਆਪਣਾ 84 ਚ ਆਇਆ ਤਾ ਮੇਰੇ ਖਿਆਲ।
ਅੱਛਾ ਜੀ।
ਇਹਦਾ ਭਾਈ ਆਇਆ ਘਰਦਿਆਂ ਦਾ ਮਿਲਣ।
ਹਾਂ।
ਕਹਿੰਦਾ ਸਾਡੀ ਕੁੜੀ ਤਾਂ ਪਾਕਿਸਤਾਨ ਜਾ ਰਹੀ ਹੋਣੀ ਹੈ।
ਅੱਛਾ। ਹਾਂ। ਵੀ ਹੜ੍ਹ ਗਿਆ ਸੀ ਪਾਣੀ 'ਚ?
ਸਾਈਕਲ ਤੁਹਾਡਾ ਤੇ ਸਾਈਕਲ ਚੱਕ ਹੀ ਲਿਆ।
ਇਹ ਪਾਣੀ ਓ ਪਾਣੀ ਸਾਰਾ ਹੀ।
ਪਾਣੀਓ ਪਾਣੀ ਤਾਂ।
ਬੱਲਾ।
ਕਹਿੰਦਾ ਸਾਡੀ ਕੁੜੀ ਤਾਂ ਪਾਕਿਸਤਾਨ ਜਾ ਰਹੀ ਹੋਣੀ ਹੈ, ਪਤਾ ਕਿੱਦਾਂ।
ਹਾਂ।
ਅਰੇ ਰਕਾਲੀ ਜ਼ਿਆਦੇ ਤੇ।
ਅੱਛਾ।
ਹਾਂ, ਸਮਾਨ ਚੱਕ ਲੈ ਗਏ ਤੇ ਡੰਗਰ ਵੱਛਾ ਲੈ ਗਏ ਤੇ ਤਾਂ ਪਾਣੀ ਫਿਰ ਗਿਆ ਤਾ ਸਾਰੇ ਤੇ।
ਉੱਚੀ ਜਗ੍ਹਾ ਰਹਿਣ ਲੱਗ ਗਏ।
ਹਾਂ ਜੀ, ਰਕਾਲੀ ਆਪਣਾ ਬਾਬੇ ਰਹਿੰਦਾ।
ਫਿਰ ਕੈ ਭੈਣ ਭਾਈ ਤੁਸੀਂ?
ਪੰਜ ਹੈ।
ਅੱਛਾ, ਤਿੰਨ ਭਰਾ?
ਤਿੰਨ ਭਰਾ, ਦੋ ਭੈਣਾਂ।
ਦੋ ਅੱਛਾ, ਸਾਰੇ ਮਰ ਲਏ?
ਮਰ ਲਏ ਸਾਰੇ। ਸਾਰੇ। 1.25 ਲੱਖ ਫੌਜ।
ਤੁਹਾਡੀ ਸਿਹਤ ਵਧੀਆ ਹੈ, ਇਹਦਾ ਵੀ ਕੋਈ ਰਾਜ ਹੈ ਵੀ ਤੁਸੀਂ ਗੁਰੂ ਘਰ ਨਾਲ ਜੁੜੇ ਆ। ਉਹ ਕਿਵੇਂ ਜਾਂਦੇ ਆ ਗੁਰੂ ਘਰ, ਉਹ ਵੀ ਗੱਲ ਦੱਸੋ।
ਹੈਂ?
ਕਿੰਨੇ ਵਜੇ ਉੱਠਦੇ ਆ ਸਵੇਰੇ?
3 ਵਜੇ।
ਅੱਛਾ ਜੀ, ਦੱਸੋ ਸੰਗਤਾਂ ਨੂੰ, ਦੱਸੋ ਦਰਸ਼ਕਾਂ ਨੂੰ ਵੀ ਕਿੰਨੇ ਵਜੇ ਉੱਠਦੇ ਆ?
3 ਵਜੇ ਉੱਠਣਾ ਜੀ, 3 ਵਜੇ ਤੇ ਉੱਠ ਕੇ ਨਹਾਉਣਾ।
ਹਾਂ।
ਫੇਰ ਦੁੱਧ ਗਰਮ ਕਰਨਾ।
ਹਾਂ।
ਫੇਰ ਆਪਣਾ ਤਿਆਰ ਹੋ ਕੇ ਸਾਈਕਲ ਚੱਕ ਕੇ ਵਗ ਜਾਣਾ। ਪਹਿਲਾਂ 3 ਸਾਲ ਮੈਂ ਤੁਰ ਕੇ ਜਾਂਦਾ ਰਿਹਾ।
ਅੱਛਾ, ਗੁਰਦੁਆਰਾ ਸਾਹਿਬ ਤੁਰ ਕੇ?
ਹਾਂ ਜੀ।
ਅੱਛਾ ਜੀ।
ਫੇਰ ਸਰੀਰ ਥੋੜ੍ਹਾ ਜਿਹਾ ਤਕਲੀਫ ਲੱਗ ਗਿਆ ਮੰਨਣ।
ਹਾਂ।
ਫੇਰ ਆਪਣਾ ਸਾਈਕਲ ਲੈ ਲਿਆ ਜੀ।
ਅੱਛਾ ਜੀ।
ਦੂਆ ਤੀਆ ਸਾਈਕਲ ਹੈ ਬਾਈ, 24 ਸਾਲ ਹੋ ਗਏ ਸੇਵਾ ਕਰਦੇ ਜੀ।
ਬਹੁਤ ਵਧੀਆ। ਫਿਰ ਬਾਈ ਇਹ ਹੈ ਵੀ ਦੇਖੋ ਜੇ ਆਪਾਂ
ਇਹ ਐਂ ਹੋਈ ਆ ਜੀ।
ਹਾਂਜੀ।
ਅਸੀਂ ਵਿਹੜੇ 'ਚ ਪਏ ਤੇ।
ਅੱਛਾ ਜੀ।
ਸਾਰੇ ਟੱਬਰ। ਮੈਨੂੰ ਪਾਠੀ ਮਿਲਿਆ ਸਾਡਾ।
ਹਾਂ।
ਉਹ ਕਹਿੰਦਾ ਜਸਮੇਰ ਦੇ ਕੋਠੇ ਕੋਲ, ਕਹਿੰਦਾ ਵੀ ਪ੍ਰਧਾਨ ਜੀ, ਮੈਂ ਤੈਨੂੰ ਮਿਲਣਾ। ਕਿ ਮੈਂ 35 ਸਾਲ ਪ੍ਰਧਾਨ ਰਹਿ ਲਿਆ ਨਾ ਕੋਆਪਰੇਟਿਵ ਦਾ, ਆਪਣਾ ਬੈਂਕ ਦਾ।
ਥੋੜ੍ਹਾ ਥੱਲੇ, ਥੱਲੇ ਕਰ ਲਓ ਥੋੜ੍ਹਾ ਜਿਹਾ।
ਬਾਜੀ।
ਹਾਂ।
ਮਾਂ ਜੀ ਦੱਸੋ।
ਹਾਂ।
ਕਹਿੰਦਾ ਇੱਕ ਸੇਵਾ ਕਰਾਉਣੀ ਹੈ।
ਅੱਛਾ ਜੀ।
ਮਾਂ ਜੀ ਉਹ ਦੱਸਿਓ ਸੇਵਾ ਜਿਹੜੀ ਮੈਂ ਕਰ ਸਕਾਂ।
ਹਾਂ।
ਕਹਿੰਦਾ ਵੀ ਜਿਸ ਵੇਲੇ ਮੈਂ ਸਵੇਰੀਓਂ ਅਰਦਾਸ ਕਰਦਾ, ਉੱਥੇ ਚੌਰ ਸਾਹਿਬ ਵਾਲਾ ਨਹੀਂ ਹੁੰਦਾ।
ਅੱਛਾ ਜੀ।
ਕਹਿੰਦਾ ਮੈਂ ਤਿੰਨਾਂ ਪਿੰਡਾਂ ਚੋਂ ਤੇਰੇ ਪਰੇ ਟੀਚਾ ਰੱਖਿਆ। ਹਾਂ। ਅੱਛਾ, ਮੈਂ ਵੀ ਮੈਂ ਕਹਿ ਨਹੀਂ ਸਕਦਾ ਤੈਨੂੰ, ਹਾਂਜੀ, ਵੀ ਮੈਂ ਸੇਵਾ ਕਰੂੰਗਾ। ਹਾਂ। ਨਹੀਂ, ਮੈਂ ਆਪਣੇ ਮਨ ਨੂੰ ਪੁੱਛੂੰਗਾ। ਉੱਠਦਾ ਮੈਂ 4 ਵਜੇ, 4 ਵਜੇ ਉੱਠ ਕੇ ਨਹਾ ਕੇ ਮੈਂ ਪੂਜਾ ਰੂਮ 'ਚ ਚਲਿਆ ਜਾਂਦਾ। ਬਾ ਪੂਜਾ ਰੂਮ 'ਚ ਮੈਂ ਬੈਠ ਕੇ ਅੱਧਾ ਘੰਟਾ ਮਹਾਰਾਜ ਦਾ ਨਾਮ ਲੈ ਕੇ ਆਪਣੇ ਮੰਜੇ ਪਰ ਜਾ ਸੌਂਦਾ। ਚੱਲ ਜੀ, ਕਹਿੰਦਾ ਆਪਣੇ ਮਨ ਨੂੰ ਬਣਾ ਲੈ। ਮੈਂ ਕੋਈ ਨਹੀਂ, ਮਨ ਨੂੰ ਪੁੱਛੂੰਗਾ, ਹਾਂ, ਵੀ ਤੂੰ ਕਰ ਸਕਦਾ ਇਹ ਕੰਮ?
<laughs> ਹਾਂ।
ਜਿਸ ਵੇਲੇ ਜੀ ਮੈਂ 4 ਵਜੇ ਉੱਠਦਾ ਜਾਂ 3:30 ਵਜੇ, ਆਵਾਜ਼ ਪਈ ਵੀ ਤੈਂ ਗੁਰਦੁਆਰਾ ਸਾਹਿਬ ਨਹੀਂ ਜਾਣਾ।
ਹਾਂਜੀ, ਅੱਛਾ ਜੀ।
ਮੈਂ ਘਰਦਿਆਂ ਨੂੰ ਕਿਹਾ, ਥੋੜ੍ਹਾ ਜਿਹਾ ਫਰਕ ਗਏ ਪਏ ਤੇ, ਹਾਂ, ਵੀ ਤੁਸੀਂ ਮੈਨੂੰ ਆਵਾਜ਼ ਮਾਰੀ ਹੈ? ਕਹਿੰਦੇ ਵੀ ਨਹੀਂ, ਇਹਨਾਂ ਨੇ ਮੈਨੂੰ ਕਦੇ ਆਵਾਜ਼ ਨਹੀਂ ਮਾਰੀ, ਮੇਰੀ ਨੀਂਦ ਥੋੜ੍ਹੀ ਹੈ। ਹਾਂ। ਮੈਨੂੰ ਕਹਿੰਦੇ ਵੀ ਆਵਾਜ਼ ਸੁਣੀ ਹੈ ਪਰ ਮਾਰੀ ਨਹੀਂ।
ਅੱਛਾ ਜੀ।
ਮੈਂ ਤੁਸੀਂ ਕਿਆ ਸੁਣਿਆ? ਕਹਿੰਦੇ ਵੀ ਤੈਨੂੰ ਆਵਾਜ਼ ਪਈ ਹੈ ਵੀ ਉੱਠ, ਗੁਰਦੁਆਰਾ ਸਾਹਿਬ ਨਹੀਂ ਜਾਣਾ। ਮੈਂ ਵੀ ਫੇਰ ਮਾਲਕ ਨੇ ਮਾਰੀ ਹੈ।
ਹਾਂ, ਬਿਲਕੁਲ।
ਬਸ ਸਰ ਗਿਆ, ਸਰ ਆ ਗਿਆ ਜੀ, ਉੱਠਿਆ, ਨਹਾਤਾ, ਨਹਾ ਕੇ ਆਪਣਾ ਚਲਿਆ ਗਿਆ।
ਚਲਾ ਗਿਆ।
ਹਾਂ। ਬਸ ਜੀ ਮੈਨੂੰ 6 ਕੁ ਮਹੀਨੇ ਹੋ ਗਏ ਤੇ ਜਾਂਦੇ ਨੂੰ। ਬਾ ਕੜਕਾ ਔਰ ਮੀਂਹ ਪਵੈ ਜੀ ਬਹੁਤ। ਘਰ ਦੇ ਨਿਕਲੇ ਬਾਹਰ। ਪਹਿਲਾਂ ਤਾਂ ਮੁੰਡਾ ਨਿਕਲਿਆ, ਫਿਰ ਇਹ ਨਿਕਲੀ। ਮੈਨੂੰ ਕਹਿੰਦੀ ਵੀ ਇੱਕ ਤੈਨੂੰ ਗੱਲ ਕਹਿਣੀ ਹੈ, ਜੇ ਮੰਨ ਲਵੇਂ ਮਾੜੀ। ਮੈਂ ਦੱਸੋ। ਕਹਿੰਦੀ ਵੀ ਜੇ ਗੁਰਦੁਆਰਾ ਸਾਹਿਬ ਨਾ ਜਾਵਾਂ ਅੱਜ ਤਾਂ ਚੰਗੀ ਗੱਲ ਹੈ।
ਅੱਛਾ ਜੀ।
ਮੈਂ ਵੀ ਹੋਰ ਗੱਲ ਦੱਸ ਦੇ ਜਿਹੜੀ ਦੱਸਣੀ ਹੈ, ਪਰ ਮੈਂ ਮੁੜ ਨਹੀਂ ਸਕਦਾ। ਹਾਂ। ਮੈਂ ਜੀ ਥੈਲਾ ਲਿਆ ਯੂਰੀਏ ਦਾ, ਇੱਥੇ ਬੰਨ੍ਹ ਲਿਆ। ਝਾਂਜਾ ਚੱਲਿਆ ਜੀ ਬਹੁਤ ਤੇਜ਼ ਪਰ। ਤੁਰ ਪਿਆ। ਜਦ ਮੈਂ ਗਿਆ ਜੀ ਸੰਤ ਦੀ ਮੋਟਰ ਪਰ ਘੁੱਲੀ ਤੇ ਉਰਲੇ ਪਾਸੇ, ਉੱਥੇ ਬਿਜਲੀ ਪੈ ਗਈ ਮੇਰੇ ਪਰ।
ਹਾਂਜੀ। ਅੱਛਾ ਜੀ।
ਹਾਂ, ਅੱਖਾਂ ਦੇ ਸਾਹਮਣੇ, ਜਾਣੀ ਮੈਨੂੰ ਅੱਖਾਂ ਤੇ ਦੇਖਣ ਤੋਂ ਹਟ ਗਿਆ। ਮੈਂ ਕਿਹਾ ਵੀ ਬੜਾ ਲੋੜਾ ਹੈ, ਬਿਜਲੀ ਨੇ ਤਾਂ ਮਾਰਨਾ ਅੱਜ ਮੈਨੂੰ। ਹਾਂ। ਵੀ ਮੋਟਰ 'ਚ ਜਾ ਵੜਦਾ। ਮੋਟਰ ਤੀ ਸੰਤ ਦੀ। ਫਿਰ ਮਨ ਬਣ ਗਿਆ ਵੀ ਜੇ ਤੂੰ ਮੋਟਰ 'ਚ ਵੜ ਗਿਆ, ਤੇਰੇ ਪਰ ਬਿਜਲੀ ਨੇ ਪੈਣਾ। ਇਹ 12-13 ਭਈਏ ਵੀ ਮਰ ਜਾਣੇ ਗਏ। ਮਰਨਾ ਤਾਂ ਇਕੱਲੇ ਨੇ। ਮੈਂ ਜੀ ਫਿਰ ਤੁਰ ਪਿਆ। ਜਦ ਮੈਂ ਘਾਲੀ ਵਜਾ ਰਿਹਾ ਜੀ, ਫਿਰ ਪਈ।
ਅੱਛਾ ਜੀ।
ਬਹੁਤ ਜ਼ੋਰ ਗਏ। ਫਿਰ ਮੇਰਾ ਜ਼ਿਆਦਾ ਤਕਲੀਫ ਹੋਈ। ਅੱਖਾਂ ਤੇ ਦਿਖਣੇ ਤੇ ਮੈਂ ਤੇ ਚੰਗਿਆੜੇ ਨਿਕਲੇ ਅੱਖਾਂ 'ਚ। ਉੱਥੇ ਜੀ 15-20 ਮਿੰਟ ਮੀਂਹ ਪੈਂਦਾ, ਝਾਂਜਾ ਚੱਲਦਾ, ਬਹੁਤ ਬੁਰਾ ਹਾਲ ਜੀ। ਉਂਗਲੀ ਕੱਢਣ ਨੂੰ ਜੀ ਨਹੀਂ ਸੁ ਕਰਦਾ। ਚਲੋ ਜੀ, ਉੱਥੇ ਮੈਂ ਖੜ ਕੇ ਡੰਡਾ ਰੱਖ ਲਾ ਲਿਆ ਇੱਥੇ ਡੰਡਾ ਤਾਂ। ਬਾ ਫਿਰ ਉੱਥੇ ਫੇਰ ਤੁਰ ਪਿਆ। ਚੱਲ ਜੀ, ਮੈਂ ਪਜਾਮਾ ਨਿਚੋੜ ਕੇ ਤਖਤਿਆਂ ਪਰ ਪਾ ਤਾ, ਜਾਂ ਭੋਗ ਪੈ ਕੇ ਹਟਿਆ। ਮੈਨੂੰ ਪਾਠੀ ਕਹਿੰਦਾ ਵੀ ਬਿਜਲੀ ਪਈ ਐ ਤੈਨੂੰ ਦੋ ਗਲੀ ਤੇਰੇ ਪਾਸੇ ਨੂੰ। ਮਹਾਂ ਮੇਰੇ ਪਰੇ ਪਈ। ਕਹਿੰਦਾ ਫੇਰ ਡਰਿਆ? ਮੈਂ ਡਰਿਆ ਤਾਂ ਹੈ। ਹਾਂ। ਕਹਿੰਦਾ ਫੇਰ? ਮੈਂ ਫੇਰ ਮੈਂ ਮਨ ਮਨਾ ਲਿਆ ਵੀ ਤੂੰ ਕਿਹੜਾ ਮਾੜੇ ਕੰਮ ਨੂੰ ਚੱਲਿਆ। ਹਾਂ। ਮਰਨਾ ਤਾਂ 2 ਸਾਲ ਨੂੰ, 4 ਸਾਲ ਨੂੰ ਵੀ ਹੈ। ਹਾਂ। ਪਰ ਅੱਜ ਤਾਂ ਮਹਾਰਾਜ ਦੇ ਲੇਖੇ ਲੱਗਣਾ।
ਮਹਾਰਾਜ ਦੇ ਮਹਾਰਾਜ ਦੇ ਘਰ ਨੂੰ ਜਾ ਰਹੇ ਹਾਂ ਆਪਾਂ।
ਬਦਨਾਮ ਤਾਂ ਇਹਦਾ ਮਹਾਰਾਜ ਨੇ ਹੋਣਾ। ਹਾਂ। ਵੀ ਬੁੜ੍ਹਾ ਗੁਰਦੁਆਰੇ ਨਹੀਂ ਜਾਂਦਾ, ਬਿਜਲੀ ਪਈ। ਹਾਂ। ਤੇਰਾ ਕੁਛ ਨਹੀਂ ਵਿਗੜਦਾ। ਬਸ ਜੀ, ਮੈਨੂੰ ਕਹਿੰਦਾ ਵੀ ਪਾਠੀ ਆਪਣਾ ਨਿਰਮਲ ਸਿੰਘ, ਕਹਿੰਦਾ ਵੀ ਅੱਜ ਤੇਰਾ ਮਹਾਰਾਜ ਨੇ ਇਮਤਿਹਾਨ ਲਿਆ।
ਇਮਤਿਹਾਨ ਲੈ ਲਿਆ ਵੀ ਡਰਦਾ
ਅੱਜ ਦੇ ਬਾਅਦ ਤੇਰਾ ਕੱਖ ਨਹੀਂ ਵਿਗੜਨਾ। ਹਾਂ। ਦੇਖ ਲਓ ਬਾਈ, 24 ਸਾਲ ਹੋ ਗਏ ਜੀ, ਮੈਨੂੰ ਕੋਈ ਯਾਦ ਖਿਆਲ ਨਹੀਂ ਹੈ।
Very good.
ਕਿੰਨਾ ਹਨੇਰਾ ਹੋਵੇ, ਕਿੰਨੀ
ਤੁਹਾਡੀ ਸਿਹਤ ਦਾ ਰਾਜ਼ ਵੀ ਇਹੀ ਹੈ, ਇੱਕ ਤਾਂ ਤੁਸੀਂ ਵੈਸ਼ਨੂੰ ਆ ਬਿਲਕੁਲ।
ਬਸ ਦੂਆ ਨੰਬਰ ਫੇਰ ਲੱਗੇ ਇਹ ਕੱਛਿਆਂ ਵਾਲੇ ਘੇਰ ਕਰੀ ਜਾ ਕਰਨ। ਮੈਨੂੰ ਮੁੰਡਾ ਛੋਟਾ ਕਹਿੰਦਾ, "ਪਾਪੇ ਮਾਂ," ਕਹਿੰਦਾ, "ਨਾਲ ਤਾਂ ਤੇਰੀ ਕੁਟਾਈ ਕਰਨੀ ਆ ਉਹਨਾਂ ਨੇ, ਨਾਲੇ ਤੇਰੇ ਪੈਸੇ ਖੋਹ ਲੈਣੇ।"
<laughs>
ਹਾਂ। ਮਖਾਂ ਮੇਰੇ ਕੋਲ 1500 ਰੁਪਈਆ ਹੁੰਦਾ ਮੇਰੀ ਜੇਬ 'ਚ। ਹਾਂ। ਮੈਂ ਕੁੱਟਣ ਤੋਂ ਪਹਿਲੇ ਫੜਾ ਦੇਣਾ ਵੀ ਆਹ ਚੱਕੋ, ਆਪਣਾ ਐਸ਼ ਲਓ, ਮੈਨੂੰ ਕੋਈ ਦਿੱਕਤ ਨਹੀਂ।
ਹਾਂ, ਵੀ ਕੋਈ ਧੱਕਾ ਨਾ ਕਰਿਓ।
ਹਾਂ, ਸਰ ਗਿਆ।
ਤੇ ਬਾਈ, ਜਿਹੜਾ ਆਪਣਾ ਪਿੰਡ ਨਥਲਪੁਰ ਹੈ, ਹਾਂ ਜੀ। ਫਿਰ ਉੱਥੇ ਜਿਹੜੇ ਮਹਾਂਪੁਰਸ਼ ਹੁੰਦੇ ਤੇ ਨਥਲਪੁਰ, ਉਹਨਾਂ ਨਾਲ ਤੁਹਾਡੀ ਵਾਕਫੀ ਤੇ ਨੇੜਤਾ ਕੋਈ?
ਉਹ ਪਈ ਹੈ ਜੀ ਇੱਕਣ, ਉਹਨਾਂ ਨੇ ਮੈਨੂੰ ਇੱਕ ਹੁਕਮ ਕਰਿਆ ਵੀ ਗੁਰਦੁਆਰੇ ਦੀ ਸੇਵਾ ਕਿਆ ਕਰੇਂਗਾ?
ਅੱਛਾ ਜੀ।
ਮੈਂ ਜੀ, ਤੁਸੀਂ ਦੱਸ ਦਿਓ ਕਿਆ ਕਰੂੰਗੀ। ਹਾਂ। ਕਹਿੰਦੇ ਬਜਰੀ ਲਿਆ ਦੇਂਗਾ? ਹਾਂ। ਮੇਰੇ ਕੋਲ ਟਰੱਕ ਤਾ ਜੀ।
ਅੱਛਾ ਜੀ।
ਮੈਂ ਜੀ ਲਿਆ ਦੂੰਗਾ। ਹਾਂ। ਤਿੰਨ ਟਰੱਕ ਲੱਗੇ ਤੇ ਜਦ ਉਸ ਵੇਲੇ।
ਅੱਛਾ ਜੀ।
ਮੈਂ ਨਾਲਾਗੜ੍ਹ ਤੇ ਲਿਆ ਕੇ ਦਿੱਤੀ ਜੀ, ਰਾਜਪੁਰੇ ਤੇ। ਹਾਂ। ਅੱਧੀ ਇੰਚੀ ਬਜਰੀ ਗੋਲ।
ਅੱਛਾ ਜੀ।
ਬਸ ਜਾਤੇ ਜੀ ਮੇਰਾ ਫਿਰ ਉਹਨਾਂ ਕੇ ਪ੍ਰੇਮ ਪੈ ਗਿਆ।
ਪਿਆਰ ਪੈ ਗਿਆ।
ਹਾਂ, ਬਹੁਤਾ ਪ੍ਰੇਮ ਉਹਨਾਂ ਨੇ ਯਾਦ ਵੀ ਕਰਿਆ।
ਅੱਛਾ ਜੀ।
ਮੇਰੀ ਭੈਣ ਗਈ ਹੋਈ ਸੀ। ਹਾਂ। ਜਦ ਉਹਨਾਂ ਸਰੀਰ ਛੱਡਿਆ, ਹਾਂ। ਸੰਗਤ ਬੈਠੀ ਐਂ ਜੁੜੀ ਹੋਈ।
ਅੱਛਾ ਜੀ।
ਇਹਨੂੰ ਕਹਿੰਦੇ ਵੀ ਉਹ ਡਰਾਈਵਰ ਕਿੱਥੇ ਆ ਭਾਈ?
ਅੱਛਾ ਜੀ।
ਜਿਹੜਾ ਸਾਡਾ ਮਿੱਤਰ ਹੈ। ਹਾਂ। ਉਹ ਕਹਿੰਦੀ, "ਬਾਬਾ ਜੀ ਬੈਠ ਕੇ।" ਹਾਂ। ਕਹਿੰਦਾ ਵੀ ਮਿਲਾ ਵੀ ਸਕਦੀ ਹੈ ਤੂੰ ਉਹਨੂੰ? ਹਾਂ। ਕਹਿੰਦੀ ਕਿ ਮਿਲਾ ਦੂੰਗੀ। ਹਾਂ। ਕਹਿੰਦਾ ਇੱਕ ਦੋ ਦਿਨ ਚ ਮਿਲਾ ਦੇ, ਫੇਰ ਨਹੀਂ ਮੇਲੇ ਹੋਣੇ ਸਾਡੇ।
ਬੱਲਾ, ਬੱਲਾ, ਬੱਲਾ।
ਬਾਜੀ ਫੇਰ ਕੋਈ ਨੇ ਦੱਸਿਆ ਨਹੀਂ।
ਅੱਛਾ।
ਹਾਂ, ਜਿੱਦਣ ਸਸਕਾਰ ਕਰਤਾ, ਹਾਂ। ਚੌਥੇ ਦਿਨ ਫੇਰ ਦੱਸਤਾ।
ਯਾਨੀ ਬਹੁਤ ਪੁੱਜੇ ਹੋਏ ਮਹਾਂਪੁਰਸ਼ ਤੇ ਨਥਲਪੁਰ ਵਾਲੇ।
ਜਿਹੜੀ ਗੱਲ ਹੋਣੀ ਹੈ ਅੱਜ ਤੇ 20 ਸਾਲ ਨੂੰ, 30 ਸਾਲ ਨੂੰ, ਹਾਂ। ਉਹ ਉੱਥੇ ਬੈਠੇ ਦੱਸ ਦਿੰਦੇ ਸੀ।
ਪਹਿਲਾਂ ਦੱਸ ਦਿੰਦੇ। ਇਹ ਤੁਹਾਡੇ ਕੈ ਬੱਚੇ ਆ ਹੁਣ?
ਮੇਰੇ ਦੋ ਹੈ।
ਦੋ।
ਧੀ ਕੁੜੀ ਹੈ।
ਦੋ ਬੇਟੇ, ਇੱਕ ਬੇਟੀ ਆ।
ਹਾਂ।
ਅੱਛਾ, ਅੱਛਾ। ਆਪਾਂ ਨੇ ਫਿਰ ਹੁਣ ਪਰਿਵਾਰ ਨੂੰ ਮਿਲੀਏ ਆਪਾਂ?
ਮਿਲ।
ਬਈ ਬਾਈ ਦਾ ਬੇਟਾ ਸਤਵੀਰ ਸਿੰਘ, ਦੇਖੋ ਬਈ ਬਾਈ ਦੇ ਪਰਿਵਾਰ ਦੇ ਵਿੱਚ ਇਹ ਘੋੜੀਆਂ ਵੀ ਰੱਖੀਆਂ ਹੋਈਆਂ। ਬਾਈ, ਕਿਹੜੀ ਨਸਲ ਆ ਇਹ ਸਤਵੀਰ?
ਇਹ ਮਾਰਵਾੜੀ ਆ ਜੀ।
ਮਾਰਵਾੜੀ।
ਹਾਂਜੀ, ਦੂਈ ਨੀਲੀ ਚੰਬੀ ਆ।
ਅੱਛਾ, ਇਹ ਕਿੱਧਰਲੇ ਪਾਸੇ ਵੀ?
ਹਾਂਜੀ ਵੇ।
ਵਾਹ ਵੀ ਵਾਹ, ਕਿਆ ਵਧੀਆ ਜਾਨਵਰ ਆ ਮਹਾਰਾਜ ਦੀ ਕਿਰਪਾ ਦੇ ਨਾਲ। ਬਈ ਸ਼ੌਕ ਬੱਲੇ ਆ ਜੱਟਾਂ ਦੇ। ਦੋ ਜਾਨਵਰ ਹੈ?
ਹਾਂਜੀ, ਦੋ ਆ ਗਏ ਜੀ।
ਓਕੇ, ਓਕੇ। ਇਹ ਕਿਹੜੀ ਨਸਲ ਹੈ?
ਇਹ ਨੀਲੀ ਚੰਬੀ ਆ ਵੀਰ ਜੀ।
ਅੱਛਾ।
ਇਹ ਹਾਥੀ ਘੋੜੇ ਦੀ ਪੋਤੀ ਆ।
ਅੱਛਾ।
Very good. ਕਿੰਨੀ ਉਮਰ ਹੋ ਗਈ ਇਹਨਾਂ ਦੀ? ਉਮਰ ਕਿੰਨੀ?
ਮਹੀਨੇ ਦੀ ਹੋ ਗਈ ਵੀਰ ਜੀ, ਉਹ 2.5 ਸਾਲ ਦੀ ਹੋ ਗਈ ਘੋੜੀ।
ਅੱਛਾ, ਉਹ 2.5 ਸਾਲ ਦੀ ਹੈ, 20 ਮਹੀਨੇ ਦੀ ਆ।
ਉਹ ਘੋੜੀ ਗੱਭਣ ਕਰਾਤੀ ਆਪਣੇ ਸਗਰਾਬ ਘੋੜੇ ਤੋਂ ਹੁਣ ਐਤਕੀ।
ਓਕੇ।
3 ਮਹੀਨੇ ਦੀ ਗੱਭਣ ਹੋ ਗਈ ਘੋੜੀ ਆਪਣੀ ਉਹ।
ਅੱਛਾ, ਅੱਛਾ, ਅੱਛਾ।
ਇਹਦੀ ਉਮਰ ਨਿਆਣੀ ਆ, ਇਹ ਨਹੀਂ ਅਜੇ ਕਰਾਈ, ਹੁਣ ਗਾਹਾਂ ਕਰਾਉਂਗਾ ਇਹਨੂੰ ਅਗਲੇ ਮਹੀਨੇ, 5-6 ਮਹੀਨੇ ਤੱਕ।
ਓਕੇ, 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 ਠੀਕ। ਅੱਛਾ, ਫਿਰ ਇਹਨਾਂ ਦੀ ਖੁਰਾਕ ਕਿਆ ਹੈ ਸਤਵੀਰ?
ਵੀਰ ਜੀ, ਛੋਲੇ ਆ ਜੀ, ਸੋਇਆਬੀਨ ਆ ਜੀ, ਛੋਲਿਆਂ ਦਾ ਛਿਲਕਾ ਹੈ, ਚੋਕਰ ਆ ਜੀ। ਇਹ ਤਿੰਨੇ ਆਈਟਮਾਂ ਰਲਾ ਕੇ ਪਾਉਣੀਆਂ ਬਸ ਇਹਨਾਂ ਨੂੰ।
ਅੱਛਾ, ਤਿੰਨਾਂ ਰਲਾ ਕੇ ਇਹਨਾਂ ਦੀ ਖੁਰਾਕ ਬਣਦੀ ਆ।
ਹਾਂਜੀ, ਹਾਂਜੀ। ਤਾਰਾ ਮੀਰਾ ਪਾਉਣਾ, ਦੂਏ ਤੀਏ ਦਿਨ ਤਾਰਾ ਮੀਰਾ ਪਾ ਦਿੰਦੇ ਆ ਇਹਨਾਂ ਨੂੰ।
ਅੱਛਾ।
ਹਾਂਜੀ।
ਓਕੇ, ਓਕੇ, ਠੀਕ ਹੈ, ਸਹੀ ਹੈ। ਫਿਰ ਇਹਨਾਂ ਦੀ ਦੌੜ ਦੂੜ ਵੀ ਕਰਾਉਂਦੇ ਆ ਮਾੜੀ ਮੋਟੀ?
ਨਹੀਂ ਵੀਰ ਜੀ, ਫਿਰ ਗੱਭਣ ਕਰਕੇ ਤਾਂ ਬੰਦ ਕਰੀ ਹੋਈ ਆ ਜਮੀ, ਉਹਨੂੰ ਘੁਮਾਉਂਦੇ ਆ ਘੋੜੀ ਨੂੰ ਦੂਈ ਨੂੰ।
ਅੱਛਾ, ਉਹਨੂੰ ਘੁਮਾਉਂਦੇ ਆ।
ਹਾਂ, ਇਹ ਜਾਣੀ ਕਿ ਬੈਠਣ ਲਾ ਲਈ ਘੋੜੀ ਆਪਾਂ ਨੇ, ਉੱਪਰ ਬਿਠਾ ਲੈਂਦੀ ਆ। ਇਹਨੂੰ ਕੋਈ ਚੱਕਰ ਨਹੀਂ। ਵੀ ਹੁਣ ਗੱਭਣ ਆ ਘੋੜੀ, ਉਹਨਾਂ ਨੇ ਬੰਦ ਕਰੀ ਆ ਵੀ 3 ਮਹੀਨੇ ਨਹੀਂ ਇਹਦੇ ਉੱਪਰ ਬੈਠਣਾ, ਨਾ ਇਹਨੂੰ ਘੁਮਾਉਣਾ।
ਠੀਕ ਹੈ।
ਅੰਦਰੇ ਰੱਖਣੀ ਆ ਬਸ ਇਹ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਫਿਰ ਸਤਵੀਰ, ਇਹ ਕਿਹੜੀ ਨਸਲ ਹੈ ਫਿਰ?
ਇਹ ਦੋਵੇਂ ਸ਼ਿਹ ਜ਼ੂ ਆ ਜੀ।
ਅੱਛਾ।
ਉਹ ਪਪੀਰੀਅਨ ਆ ਬੱਚੀ ਦੂਈ।
ਅੱਛਾ, ਇਹ ਕੁੱਤੇ ਆ, ਨਰ ਆ ਜਾਂ ਮਾਦਾ?
ਨਹੀਂ, ਮਾਦਾ ਹੀ ਰੱਖਦਾ, ਨਰ ਤਾਂ ਮੈਂ ਰੱਖਦਾ ਹੀ ਨਹੀਂ ਜੀ।
ਅੱਛਾ, ਅੱਛਾ, ਅੱਛਾ।
ਭਗੌੜੇ ਹੋ ਜਾਂਦੇ ਆ ਉਹ।
ਹਾਂ, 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 ਠੀਕ ਹੈ, ਠੀਕ ਹੈ, ਠੀਕ ਹੈ। ਬਈ ਵਾਹ ਬਈ ਵਾਹ, ਬਾਈ ਦੀਆਂ ਦੇਖ ਬਈ ਚਿੜੀਆਂ, ਤਰ੍ਹਾਂ ਤਰ੍ਹਾਂ ਦੀਆਂ ਚਿੜੀਆਂ ਇਹ। ਇਹਨਾਂ ਨੂੰ ਰੰਗ ਹੋਇਆ ਵਾ ਹੁੰਦਾ ਕਿ ਆਪਣੇ ਆਟੋਮੈਟਿਕ?
ਕੁਦਰਤ ਵੱਲੋਂ ਰੰਗ ਆ ਜੀ।
ਕੁਦਰਤ ਵੱਲੋਂ ਰੰਗ ਆ ਇਹ।
ਹਾਂਜੀ, ਹਾਂਜੀ।
ਅੱਛਾ,
ਸਾਰੇ ਰੰਗ ਇਹਨਾਂ ਦੇ ਕੁਦਰਤੀ ਰੰਗ ਆ ਇਹ।
ਕੁਦਰਤੀ ਰੰਗ ਹੈ। ਇਹਨਾਂ ਨੂੰ ਵੀ ਖੁਰਾਕ ਕਿਆ ਪਾਉਂਦੇ ਆ ਸਤਵੀਰ?
ਇਹਨਾਂ ਨੂੰ ਵੀਰ ਜੀ ਕੰਗਣੀ ਪਾਉਂਦੇ ਆ, ਗੁੱਲੀ ਡੰਡਾ ਪਾਉਂਦੇ ਆ ਜੀ ਆਪਾਂ। ਅੱਛਾ। ਜ਼ਿਆਦਾ ਜਾਣੀ ਕਿ ਕੰਗਣੀ ਓ ਖਾਂਦੀ ਆ ਇਹ।
ਅੱਛਾ।
ਹਾਂਜੀ।
ਦੇਖੋ ਦਰਸ਼ਕੋ, ਦੇਖੋ ਜੱਟਾਂ ਦੇ ਸ਼ੌਂਕ ਬੱਲੇ ਆ, ਦੇਖੋ ਕਿੰਨੀਆਂ ਚਿੜੀਆਂ ਰੱਖੀਆਂ ਹੋਈਆਂ, ਉਹਨਾਂ ਦੇ ਆਲ੍ਹਣੇ ਵੀ ਬਣਾਏ ਹੋਏ ਆ ਵਿੱਚ।
ਬੱਚੇ ਆ ਵੀਰ ਜੀ, ਸਾਰੇ ਬੱਚੇ ਹੀ ਫਿਰ ਰਹੇ ਆ ਥੱਲੇ।
ਆ ਇਹਨਾਂ ਬੱਚੇ ਦਿੱਤੇ ਹੋਏ ਆ, ਅੰਡੇ ਫਿਰ ਵਿੱਚੇ ਦੇਈ ਜਾਂਦੇ ਆ ਇਹ?
ਦੇ ਕੇ ਬੱਚੇ ਜਦ ਐਡੇ ਐਡੇ ਹੋ ਜਾਣੇ, ਨੀਚੇ ਆ ਜਾਣਾ ਇਹਨਾਂ ਨੇ ਬਸ।
ਅੱਛਾ।
10-15 ਦਿਨ ਤੱਕ ਇਹਨਾਂ ਨੇ ਉੱਪਰ ਚੜ੍ਹਨ ਲੱਗ ਜਾਣਾ, ਉੜਨ ਲੱਗ ਜਾਣਾ ਬੱਚਿਆਂ ਨੇ ਆਪਣੇ ਆਪ।
ਓਕੇ, ਓਕੇ, ਓਕੇ। ਨਹੀਂ, ਦੇਖੋ ਪਿੰਜਰੇ ਦੇ ਵਿੱਚ ਕਿੰਨੀ ਤਰ੍ਹਾਂ ਦੀਆਂ ਚਿੜੀਆਂ ਰੰਗ ਬਰੰਗੀਆਂ ਤੁਸੀਂ ਦੇਖ ਸਕਦੇ ਹੋ। ਇਹ ਸਤਵੀਰ ਸਿੰਘ ਕਿਹੜੀ ਨਸਲ ਹੈ ਫਿਰ ਇਹ?
ਇਹ ਗੱਦੀ ਹੈ ਜੀ।
ਅੱਛਾ, ਇਹ ਗੱਦੀ ਹੈ।
ਹਾਂਜੀ, ਹਾਂਜੀ।
ਓਕੇ, ਓਕੇ, ਓਕੇ। ਠੀਕ ਹੈ, ਠੀਕ ਹੈ, ਠੀਕ ਹੈ। ਵੀ ਰਾਖੀ ਨੂੰ ਤਾਂ ਬਹੁਤ ਵਧੀਆ।
ਬਹੁਤ ਤੇਜ਼ ਹੈ ਜੀ ਰਾਖੀ ਨੂੰ ਤਾਂ, ਦੋਏ ਮਾਵਾਂ ਧੀਆਂ ਹੀ ਆ ਇਹ।
ਅੱਛਾ।
ਹਾਂਜੀ।
ਅੱਛਾ, ਮਾਵਾਂ ਧੀਆਂ ਹੀ ਆ ਦੋਏ।
ਹਾਂਜੀ, ਹਾਂਜੀ।
ਦੇਖ, ਸਾਊਆਂ ਨਹੀਂ ਓਪਰੇ ਬੰਦੇ ਨੂੰ ਭੌਂਕਦੀਆਂ ਹੁੰਦੀਆਂ।
ਪਰੇ ਹੋਊਗਾ ਜੀ, ਫੇਰ ਭੌਂਕਣਗੀਆਂ ਇਹ।
ਹਾਂ, ਦੇਖੋ ਜਮਾਂ ਤੂੰ ਕੋਲ ਖੜਾ ਇਹਦੇ ਕਰਕੇ ਫਿਰ ਜਮਾਂ ਨਹੀਂ ਦੇਖ ਲਾ ਬੋਲਦੀਆਂ ਹੈਗੀਆਂ। ਇਹਨੂੰ ਪਛਾਣ ਆ ਵੀ ਕੋਈ ਮੈਂਬਰ ਆਪਣਾ ਹੈ।
ਕਹਿੰਦੇ ਹੁੰਦੇ ਆ।
ਬਈ ਬਾਈ ਦਾ ਦੇਖੋ ਜਾਨਵਰ, ਬਾਈ ਮੈਸਾਂ ਦੇ ਵੀ ਸ਼ੌਂਕੀ ਆ, ਗਾਈਆਂ, ਪਸ਼ੂਆਂ ਦੇ ਨਾਲ ਬਹੁਤ ਪਿਆਰ ਆ ਇਹ ਪਰਿਵਾਰ ਦਾ।
ਇਹ ਕਿਹੜੀ ਨਸਲ ਦੀ ਹੈ ਇਹ ਸਤਵੀਰ?
ਇਹ ਜੀ ਸਾਹੀਵਾਲ ਆ ਜੀ।
ਸਾਹੀਵਾਲ, ਪਿਓਰ ਸਾਹੀਵਾਲ ਆ, ਹੈਂ?
ਪਿਓਰ ਆ ਜੀ, ਪਿਓਰ। ਲੁਧਿਆਣੇ ਯੂਨੀਵਰਸਿਟੀ ਤੇ ਲਈ ਹੋਈ ਆ ਵੱਛੀ ਆਪਾਂ ਨੇ ਇਹ।
ਅੱਛਾ।
ਐਤਕੀਂ ਇਹਨੇ ਵੱਛੀ ਨੂੰ ਜਨਮ ਦਿੱਤਾ।
ਅੱਛਾ, ਆਹ ਇਸੇ ਦੀ ਵੱਛੀ ਆ, ਹੈਂ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਲੁਧਿਆਣਾ ਯੂਨੀਵਰਸਿਟੀ ਦੇ ਆਈ ਵੀ ਆ, ਹੈਂ?
ਹਾਂਜੀ, ਹਾਂਜੀ।
ਇਹਦੀ ਝਾਲਰ ਦੇਖ, ਝਾਲਰ ਦੀ ਪਛਾਣ ਹੁੰਦੀ ਹੈ ਇਹਦੀ, ਹੈਂ?
ਹਾਂਜੀ, ਹਾਂਜੀ, ਝਾਲਰ ਤੁਹਾਨੂੰ ਹੋਣੀ ਚਾਹੀਦੀ ਹੈ ਵੀਰ ਜੀ ਇਹਦੀ।
ਅੱਛਾ। ਵੀ ਬਹੁਤ ਵਧੀਆ ਸਾਫ ਸੁਥਰੇ ਜਾਨਵਰ ਨੇ ਦੋਸਤੋ, ਇਸ ਤਰ੍ਹਾਂ ਜਾਨਵਰ ਰੱਖਣੇ ਚਾਹੀਦੇ ਆ। ਦੇਖੋ ਹੇਠਾਂ ਭੋਰਾ ਵੀ ਤੁਹਾਨੂੰ ਕੂੜਾ ਕਰਕਟ ਨਹੀਂ ਦਿਖੂਗਾ। ਸੋ ਸ਼ੌਂਕ ਨਾਲ ਹੀ ਹੈ ਜਾਨਵਰ ਵੀ।
ਕਿ ਲੱਗ ਗਿਆ।
ਬਈ ਦੇਖੋ ਬੱਕਰੀ ਵੀ ਬਾਈ ਨੇ ਰੱਖੀ ਹੋਈ ਆ, ਹੈਂ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਬਾਈ ਦੇ ਵੱਛੇ ਦੇਖੋ।
ਉਹ ਤਾਂ ਬੜਾ
ਬਾਈ ਵੱਛਿਆਂ ਦੇ ਵੀ ਸ਼ੌਂਕੀ ਆ, ਬਹੁਤ ਵੱਛੇ ਵਧੀਆ ਭਜਾਉਂਦੇ ਆ। ਸਾਰਾ ਪਰਿਵਾਰ ਬਹੁਤ ਸੇਵਾ ਕਰਦਾ। ਇਹ ਕਿਹੜੀ ਨਸਲ ਆ ਵੀ ਸਤਵੀਰ ਸਿੰਘ?
ਇਹ ਮਾਰਵਾੜੀ ਉਹ ਆ ਜੀ, ਰਾਜਸਥਾਨੀ ਦੋਏ ਸਾਰੇ ਹੀ ਬੌਲਦ ਆਪਣੇ।
ਅੱਛਾ, ਰਾਜਸਥਾਨੀ ਬੌਲਦ ਹੈ।
ਇਹ ਰਾਜਸਥਾਨ ਚੋਂ ਆਪੇ ਜਾ ਕੇ ਲੈ ਕੇ ਆਉਣੇ ਆ ਜੀ ਇਹਨਾਂ ਨੂੰ ਆਪਾਂ।
ਅੱਛਾ, ਫਿਰ ਘਰਾਂ ਲਿਆ ਕੇ ਪਾਲਦੇ ਆ, ਹੈਂ?
ਘਰਾਂ 'ਚ ਇਹ ਵੀਰ ਜੀ ਜਿੱਕਣਾ ਹੁਣ ਇੰਨਾ ਇੰਨਾ ਕੁ, ਇਦੋਂ ਵੀ ਛੋਟਾ ਤਾ, ਇੰਨਾ ਕੁ ਵੱਛਾ ਲਿਆਂਦਾ ਤਾ ਆਪਾਂ ਨੇ ਆ ਛੋਟਾ ਜਿਹੜਾ।
ਅੱਛਾ।
ਇਹ ਘਰਾਂ ਲਿਆ ਕੇ ਹੁਣ ਤਿਆਰ ਕਰ ਰਹੇ ਆ ਇਹਨਾਂ ਨੂੰ, ਦੋਵੇਂ ਵਹਿੜਿਆਂ ਨੂੰ। ਇਹ ਤਿਆਰ ਆ, ਇਹ ਬਹੁਤ ਭੱਜਦਾ ਆਪਣਾ।
ਅੱਛਾ, ਇਹ ਨੰਬਰਾਂ ਚ ਆਉਂਦਾ ਹੈ।
ਹਾਂਜੀ, ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਫਿਰ ਕਿੱਥੇ ਕਿੱਥੇ ਤੱਕ ਟੂਰਨਾਮੈਂਟ ਲਾ ਦਿੰਦੇ ਹੋ ਤੁਸੀਂ?
ਕੋਈ ਛੱਡੀਦਾ ਹੀ ਨਹੀਂ ਏਰੀਆ, ਜਦ ਤੇ ਸਟਾਰਟ ਕਰਤਾ ਜੀ ਕੰਮ।
ਅੱਛਾ।
ਹਾਂਜੀ, ਹਾਂਜੀ।
ਹਰ ਜਗ੍ਹਾ ਜਾਂਦੇ ਆ, ਹੈਂ?
ਸਾਬ ਜੀ, ਸਾਬ।
Okay, okay. ਫਿਰ ਇਹਨਾਂ ਦੀ ਉਮਰ ਕਿੰਨੀ ਹੋ ਗਈ?
ਇਹ ਵੀਰ ਜੀ ਹੋ ਗਿਆ ਬੌਲਦ 3.5 ਸਾਲ ਦਾ। ਉਹ ਹਜੇ 2-2 ਸਾਲ ਦੇ ਹੋਏ ਆ ਦੋਵੇਂ ਬੱਚੇ।
ਅੱਛਾ, ਛੋਟੇ 2-2 ਸਾਲ ਦੇ।
ਆਹ ਤਾਂ 1.5 ਕੁ ਸਾਲ ਦਾ ਹੀ ਹੈ ਜੀ, 6 ਕੁ ਮਹੀਨੇ ਦਾ ਲਿਆਂਦਾ ਤਾ ਆਪਾਂ ਨੇ।
ਅੱਛਾ।
ਹਾਂਜੀ, ਉਹ ਹੋ ਗਿਆ 2 ਸਾਲ ਦਾ ਵਹਿੜਾ ਪਰਲਾ।
Okay, okay, okay. Very good, ਬਹੁਤ ਵਧੀਆ ਸੇਵਾ ਬਈ, ਸਹੀ ਆ। ਬਈ ਦੋਸਤੋ, ਇਹ ਬਾਈ ਦਾ ਪਰਿਵਾਰ ਆ ਸਾਰਾ, ਤੇ ਬੇਟਾ ਹੈ ਸਤਵੀਰ ਸਿੰਘ, ਨਾਲ ਭੈਣ ਜੀ ਹੈ, ਤੇ ਬਾਈ ਦੀਆਂ ਪੋਤੀਆਂ ਨਾਲ ਇੱਕ ਬੇਟੀ ਆਈ ਹੋਈ ਹੈ। ਬੇਟੀ ਦਾ ਕੀ ਨਾਮ ਹੈ ਬੇਟਾ, ਕੀ ਨਾਮ? ਰੁਪਿੰਦਰ ਕੌਰ ਬੇਟੀ ਆਈ ਹੋਈ ਹੈ ਘਰਾਂ। ਇਹ ਨੂੰਹ ਰਾਣੀ ਹੈ ਬਾਈ ਦੇ। ਅੱਛਾ, ਦੇਖੋ ਕੁੜੀਆਂ ਕਢਾਈ ਕਰਦੀਆਂ ਵੀ ਇਹ। ਇਹਨੂੰ ਕੀ ਕਹਿੰਦੇ ਆ ਬੇਟਾ, ਜਿਹੜੀ ਕਢਾਈ ਕਰਦੀਆਂ ਤੁਸੀਂ ਆਹ?
ਸਾਟਨ ਸਟਿਚ ਕੀਤੀ ਹੋਈ ਆ। ਆਹ ਵੋਵਨ ਫਲਾਵਰ ਬਣਾਇਆ ਹੋਇਆ ਹੈ, ਆਹ ਰੋਜ਼ ਹੈ, ਇਹ ਹੱਥ ਦੀ ਕਢਾਈ ਹੈ।
ਹੱਥ ਦੀ ਕਢਾਈ ਹੈ।
ਐਂਕਰ ਥ੍ਰੈਡ ਦੇ ਨਾਲ ਕਰਦੇ ਆ ਜੀ।
Okay, okay.
Anchor thread ਉਹਦੇ ਨਾਲ ਕਰਦੇ ਆ।
ਵੀ ਇਹ ਵੀ ਇੱਕ ਕਲਾਕਾਰੀ ਆ, ਜਿਹੜੇ ਬੱਚੇ ਇਸ ਉਮਰ ਦੇ ਵਿੱਚ ਸਿੱਖ ਜਾਂਦੇ ਆ ਨਾ, ਉਹ ਸਾਰੀ ਉਮਰ ਮਾਰ ਨਹੀਂ ਖਾਂਦੇ। ਦੇਖੋ, ਇਹ ਕਿਆ ਕਹਿੰਦੇ ਜਿਹੜੇ ਦੇ ਵਿੱਚ ਇਹਨੂੰ ਫਿੱਟ ਕਰਿਆ ਹੋਇਆ ਕੱਪੜੇ ਨੂੰ?
ਆਹ ਫਰੇਮ ਹੈ, ਆਹ ਆਪਾਂ ਕੋਲ ਕਾਟਨ ਦਾ ਕੱਪੜਾ ਹੈ।
ਕਾਟਨ ਦਾ ਕੱਪੜਾ ਹੈ।
ਉਹਦੇ ਵਿੱਚ ਫਿਰ ਫਿੱਟ ਕਰਕੇ, ਮਤਲਬ ਢਿੱਲ ਨਹੀਂ ਛੱਡਣੀ, ਟਾਈਟ ਕਰਕੇ, then ਉਸ ਤੋਂ ਬਾਅਦ ਇਹਨੂੰ ਏਦਾਂ ਬਣਾਉਣਾ।
Okay, okay.
ਅਲੱਗ-ਅਲੱਗ ਸਟਿਚਸ ਹੁੰਦੀਆਂ, ਇਹ ਸੂਟਾਂ ਤੇ ਵੀ ਵਰਕ ਕਰਦੇ ਆ ਇਸ ਚੀਜ਼ ਦਾ।
ਕਿਹੜੀ ਕਲਾਸ ਚ ਪੜ੍ਹਦੀ ਆ ਬੇਟੇ ਤੁਸੀਂ?
ਮੈਂ ਬੀਕਾਮ ਆਨਰਸ ਕੀਤੀ ਔਰ ਫੈਸ਼ਨ ਡਿਜ਼ਾਈਨਿੰਗ ਦਾ ਡਿਪਲੋਮਾ ਕੀਤਾ ਹੋਇਆ।
ਤੂੰ ਬੇਟੇ?
ਮੈਂ 10th class 'ਚ।
ਅੱਛਾ ਭਾਈ, ਤੁਸੀਂ?
ਮੈਂ ਇਸ ਸਾਲ ਪਲੱਸ 2 ਕੰਪਲੀਟ ਕੀਤੀ ਹੈ।
ਪਲੱਸ 2, ਠੀਕ ਹੈ, ਬਹੁਤ ਵਧੀਆ ਬੇਟੇ, ਸਟੱਡੀ ਹਰ ਉਮਰ ਦੇ ਵਿੱਚ ਕੰਮ ਆਉਂਦੀ ਆ।
ਤੇ ਬਾਈ ਦਾ ਬਾਈ ਖੁਸ਼ਹਾਲ ਪਰਿਵਾਰ ਹੈ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਬਾਈ ਦੀ ਸਾਰੀਆਂ ਫੈਮਲੀਆਂ 'ਚ ਵੀਡੀਓ ਜ਼ਰੂਰ ਦਿਖਾਇਓ ਤਾਂ ਕਿ ਇਹ ਯਾਦਗਾਰ ਬਣੀ ਰਹੇ ਸਾਡੇ ਲੋਕਾਂ ਨੂੰ ਵੀ, ਜਿਹੜੇ ਲੋਕ ਮਿਹਨਤ ਨਹੀਂ ਕਰਦੇ, ਜਿਹੜੇ ਅੱਜ ਪਸ਼ੂ ਰੱਖਣ ਤੇ ਭੱਜਦੇ ਆ, ਆਪਣੇ ਜੋਗਾ ਦੁੱਧ ਵੀ ਨਹੀਂ ਪੈਦਾ ਕਿੱਲੋ ਕਰ ਸਕਦੇ, ਉਹਨਾਂ ਜ਼ਿਮੀਂਦਾਰਾਂ ਵਾਸਤੇ ਵੀ ਇਹ ਵੀਡੀਓ ਆ ਕਿ ਦੇਖੋ ਬਾਈ ਨੇ ਕਿਵੇਂ ਮੈਸਾਂ ਗਾਈਆਂ ਰੱਖੀਆਂ। ਤਾਂ ਇਹਨਾਂ ਨੂੰ ਦੇਖ ਕੇ ਆਪਾਂ ਨੂੰ ਵੀ ਸਾਰਿਆਂ ਨੂੰ ਕੋਈ ਨਾ ਮਾੜਾ ਮੋਟਾ ਸਬਰ ਆਉਣਾ ਚਾਹੀਦਾ ਤੇ ਆਪਾਂ ਨੂੰ ਵੀ ਅੱਗੇ ਵਧਣਾ ਚਾਹੀਦਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you, Sat Sri ਅਕਾਲ ਜੀ।